ਲਓ ਬਈ ਤਰਸੇਮ ਬਾਈ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਨਵਾਂ ਘੋੜਾ ਲਿਆਂਦਾ।
ਮਿਹਰਬਾਨੀ, ਮਿਹਰਬਾਨੀ, ਤੁਹਾਨੂੰ ਵੀ ਵਧਾਈਆਂ ਜੀ।
ਠੀਕ ਹੈ। ਧੰਨਵਾਦ ਵੀਰੇ।
ਨਾਲੇ ਤੁਹਾਡਾ welcome ਹੈ ਜਿਹੜਾ ਤੁਸੀਂ ਇੱਥੇ ਗੇੜਾ ਮਾਰਿਆ।
Thank you ਵੀਰੇ, thank you. ਆਪਾਂ ਤਾਂ ਇਕੱਲੇ ਦੇਖ ਗਏ ਸੀ ਵੀ ਇਸ ਘੋੜੇ ਦੀ ਵੀਡੀਓ ਜ਼ਰੂਰ ਕਰਨੀ ਆਪਾਂ। ਤੇ ਬਈ ਕਿਵੇਂ, ਮਤਲਬ ਪਹਿਲਾਂ ਤਾਂ ਇਹ ਦੱਸੋ ਵੀ ਕਿਵੇਂ ਸਬੱਬ ਬਣਿਆ ਇਸ ਘੋੜੇ ਦਾ, ਕਿਉਂਕਿ ਇੰਨਾ ਖਰਾ ਵਧੀਆ ਘੋੜਾ ਆ, ਇੰਨਾ ਖਰਾ ਆ, ਇਹ ਕਿੱਦਾਂ ਮਿਲਿਆ ਤੁਹਾਨੂੰ?
ਉਰੇ ਨੂੰ ਹੋਇਓ। ਇਹ ਬਾਈ ਸਬੱਬ ਤਾਂ ਬਸ ਇਹ ਰੱਬੋਂ ਹੀ ਕੋਈ ਚੀਜ਼ ਮਿਲਣੀ ਹੁੰਦੀ ਹੈ, ਹਨਾ। ਉਵੇਂ ਹੀ ਆਪਾਂ ਨੂੰ ਜਿਵੇਂ ਰੱਬ ਨੇ ਗਿਫਟ ਕੀਤਾ, ਹਨਾ, ਉਵੇਂ ਹੀ ਆਪਾਂ ਨੂੰ ਬਸ ਤੁਰੇ ਫਿਰਦਿਆਂ ਨੂੰ ਹੀ ਸ਼ੌਂਕ ਜਿਹਾ ਸੀਗਾ ਜਿਵੇਂ ਪਹਿਲਾਂ ਲੈਣ ਦਾ ਬਾਈ। ਬਿਲਕੁਲ। ਵੀ ਘੋੜਾ ਲਵਾਂਗੇ, ਘੋੜੀਆਂ ਤਾਂ ਰੱਖਦੇ ਹੀ ਸੀ। ਚਲੋ ਇਹ ਕੁਦਰਤੀ ਤੌਰ ਤੇ ਸਬੱਬ ਬਣਿਆ ਬਾਈ ਤੇ ਜਾਨਵਰ ਮਿਲ ਗਿਆ।
ਸਹੀ ਆ ਬਾਈ। ਕੀ ਨਾਮ ਕੀ ਆ?
ਇਹ ਜੀ ਜਿਹੜਾ ਇਹ ਪੰਜ ਸ਼ੋਅ ਜਿੱਤਿਆ ਹੋਇਆ ਹੈ, ਇਹ ਜਿੱਤਿਆ ਹੋਇਆ ਸਰਦਾਰ ਜੀ ਨਾਂ ਤੋਂ।
ਅੱਛਾ ਜੀ।
ਸਰਦਾਰ ਜੀ ਨਾਮ ਤੋਂ ਜਿੱਤਿਆ ਹੋਇਆ।
ਠੀਕ ਹੈ।
ਤੇ ਹੁਣ ਆਪਾਂ ਇਹਦਾ ਨਾਮ ਬਦਲ ਕੇ ਗੁਲਾਬ ਜੀ ਕਰਤਾ ਸੀ।
ਗੁਲਾਬ ਜੀ। ਠੀਕ ਆ। ਪਹਿਲਾਂ ਕਿੱਥੇ ਸੀ ਵੀਰੇ?
ਇਹ ਕਪੂਰਥਲੇ ਸੀਗਾ ਜੀ ਪਹਿਲਾਂ ਇਹ।
ਠੀਕ ਆ ਵੀਰੇ।
ਮੈਂ ਅੰਕਲ ਦਾ ਨਾਮ ਭੁੱਲ ਗਿਆ। ਓਕੇ। ਪੀਟਰ ਵਿਰਦੀ ਸਾਹਿਬ ਹੈ, ਉਹਨਾਂ ਦੇ ਫਾਦਰ ਸਾਹਿਬ ਦਾ ਨਾਂ ਸ਼ਾਇਦ ਵਿਰਦੀ ਸਾਹਿਬ ਹੀ ਆਖ ਦਿੰਦੇ ਸੀ ਉਹਨਾਂ ਨੂੰ, ਵਿਰਦੀ ਸਾਹਿਬ ਨਾਂ ਤੋਂ ਹੀ ਧਿਆਨ ਹੈ। ਉਹਨਾਂ ਨੇ ਬਰੀਡ ਕੀਤਾ ਸੀਗਾ ਜੀ।
ਠੀਕ ਹੈ ਵੀਰੇ। ਤੇ ਵੀਰੇ ਇਹ ਕੀ ਲਾਈਨ ਚੋਂ ਆ, ਕਿਹਦਾ ਬੱਚਾ ਆ?
ਇਹ ਲਾਈਨ ਬਾਈ ਇਹਦੀ ਦਲਸ਼ੇਰ ਕਾਕੀ ਦਾ ਪੋਤਾ ਹੈ ਜੀ ਇਹ।
ਡਾਇਰੈਕਟ।
ਸ਼ਹਿਜ਼ਾਦ ਘੋੜੇ ਦਾ ਬੱਚਾ ਹੈ ਇਹ।
ਪੁੱਤ, ਅੱਛਾ ਜੀ।
ਪੁਰਾਣਾ ਨਾਂ ਸ਼ਾਇਦ ਸ਼ਹਿਜ਼ਾਦ ਦਾ ਨਗੀਨਾ ਸੀ।
ਨਗੀਨਾ ਸੀ, ਹਾਂਜੀ। ਠੀਕ ਹੈ ਵੀਰੇ, ਕਿੰਨੀ ਉਮਰ ਦਾ ਹੋ ਗਿਆ?
ਇਹ 33 ਮਹੀਨਿਆਂ ਦਾ ਹੋ ਗਿਆ ਜੀ 8 ਤਰੀਕ ਨੂੰ।
ਅੱਛਾ ਜੀ।
ਹਾਂਜੀ।
ਠੀਕ ਹੈ ਵੀਰੇ। ਤੇ ਹੁਣ ਸਭ ਤੋਂ ਜਿਹੜੀ ਆਪਾਂ ਖਾਸ ਖਬਰ ਅੱਜ ਕੱਲ੍ਹ ਜਿਹੜੀ ਨਾ ਪਹਿਲਾਂ ਪੁੱਛਦੇ ਆ ਘੋੜੀ ਭਰਵਾਉਣ ਤੋਂ ਪਹਿਲਾਂ, ਬਈ ਇਹਦੀ ਹਾਈਟ ਕਿੰਨੀ ਹੋਈ?
ਹਾਈਟ ਇਹਦੀ ਜੀ 69 ਇੰਚ ਹੈ ਜੀ, ਬਾਕੀ ਤੁਸੀਂ ਖੜੇ ਹੀ ਹੋ।
ਹਾਂਜੀ। ਤੇ ਨਹੀਂ, ਬਿਲਕੁਲ, ਇਹ ਚੀਜ਼ ਤਾਂ ਆਪਾਂ ਕੱਲ੍ਹ ਹੀ ਤੁਹਾਨੂੰ, ਹਾਂ, ਬਿਲਕੁਲ, ਆਪਾਂ ਕੱਲ੍ਹ ਹੀ ਦੇਖ ਲਏ ਸੀ ਕਿ ਇੰਨੀ ਕੁ ਹਾਈਟ ਤਾਂ ਹੈਗੀ ਆ ਘੋੜੇ ਦੀ, ਹੈ ਨਾ?
ਕਰ ਲਿਓ ਜੀ। 69 ਤੋਂ ਬਾਹਰ ਹੈ ਜੀ, ਅੰਦਰ ਨਹੀਂ।
ਹਾਂ, 69 ਤੋਂ ਬਾਹਰ ਹੈਗਾ ਆ। ਤੇ ਬਈ ਇਹ ਉਮਰ ਕਿੰਨੀ ਦੱਸੀ ਸੀ?
ਉਮਰ 33 ਮਹੀਨਿਆਂ ਦਾ ਹੋ ਗਿਆ ਜੀ, ਆਹ ਮਗਰਲੀ 8 ਤਰੀਕ ਨੂੰ।
ਅੱਛਾ ਜੀ, ਠੀਕ ਆ। ਤੇ ਛੱਡਣ ਲੱਗ ਪਏ?
ਛੱਡਣ ਲੱਗ ਪਏ ਜੀ। ਇਹ ਸੱਤ ਘੋੜੀਆਂ, ਅੱਠ ਘੋੜੀਆਂ ਪਿੱਛੇ ਮਿਲੀਆਂ ਸੀਗੀਆਂ ਜੀ। ਹਾਂ। ਤੇ ਛੇ ਘੋੜੀਆਂ ਆਪਾਂ ਮਿਲਾਤੀਆਂ ਜੀ। ਆਪਾਂ ਆਹ ਊਂ ਤਾਂ ਸਾਲ ਹੋ ਗਿਆ ਜੀ ਲਏ ਨੂੰ।
ਅੱਛਾ ਜੀ।
ਦਸੰਬਰ 25 ਤਰੀਕ ਨੂੰ ਲਿਆ ਸੀ 2024 ਚ ਜੀ।
ਅੱਛਾ ਜੀ।
ਹੁਣ 2025 ਚੱਲ ਪਿਆ ਜੀ। ਅੱਛਾ। ਊਂ ਦਿਨ ਹੀ ਹੋਏ ਆ ਤੇ ਊਂ ਸਾਲ ਹੋ ਗਿਆ ਜੀ।
ਅੱਛਾ, ਇਦਾਂ ਸਾਲ, ਮੈਨੂੰ ਲੱਗਿਆ ਵੀ ਸ਼ਾਇਦ ਲੈ ਕੇ ਉੱਥੇ ਹੀ ਖੜਾ ਰਹਿਣ ਦਿੱਤਾ ਵੀ ਚਲੋ ਬੰਦਾ ਕਹਿੰਦਾ ਥੋੜੀ ਦੇਰ। ਸਹੀ ਹੈ, ਸਹੀ, ਹਾਂ, ਸਾਲ ਬਦਲ ਗਿਆ ਮਤਲਬ।
ਹਾਂਜੀ, ਹਾਂਜੀ, ਹਾਂਜੀ।
ਸਹੀ ਹੈ ਵੀਰੇ, ਸਹੀ। ਤੇ ਕੀ ਫੀਸ ਰੱਖੀ ਹੈ ਇਹਦੀ?
ਫੀਸ ਇਹਦੀ 31,000 ਰੁਪਏ ਜੀ।
ਠੀਕ ਹੈ।
ਇਹ ਲੈਣ ਦਾ ਸਬੱਬ ਵੇਖੋ ਜੀ, ਅਸੀਂ ਘੋੜਾ ਲੈਂਦੇ ਸੀ ਕੋਈ ਹੋਰ। ਇਹ ਮੇਰਾ ਭਰਾ ਹੈ ਜੀ, ਅਸੀਂ ਮੰਨ ਲਓ ਇਕੱਠੇ ਰਹੇ ਵੇ ਹਾਂ ਜੀ, ਇਹ ਗੰਗਾ ਨਗਰ ਅਸੀਂ ਇਹ ਪੜ੍ਹਦੇ ਪੁੜ੍ਹਦੇ ਹੁੰਦੇ ਸੀ, ਉਦੋਂ ਦੇ ਇਕੱਠੇ ਹਾਂ ਜੀ। ਘੋੜਾ ਲੈਣ ਗਏ ਸੀ, ਕੋਈ ਹੋਰ ਦੇਖਣ ਉੱਠ ਗਏ ਜੀ। ਉਹ ਘੋੜਾ ਚਲੋ ਸਾਨੂੰ ਉਹ ਵੀ ਪਸੰਦ ਸੀਗਾ ਜੀ। ਫਿਰ ਇਹ ਪਵਨ ਨਹਿਰਾ, ਇਹ ਚੌਧਰੀ ਹੈ ਮੁੰਡਾ ਜੀ।
ਅੱਛਾ ਜੀ।
ਤੇ ਇਹਨੂੰ ਉੱਥੇ ਜਾ ਕੇ ਜਦੋਂ ਆਹ ਘੋੜਾ ਵੇਖਿਆ, ਇਹ ਮੈਨੂੰ ਆ ਰਾਹ ਚ ਆਉਂਦਾ, ਕਹਿੰਦਾ ਯਾਰ ਇਹ ਨਹੀਂ ਯਾਰ, ਆਪਾਂ ਜਿਹੜਾ ਹੁਣ ਵੇਖ ਕੇ ਆਏ ਆ ਉਹ ਲਵਾਂਗੇ। ਅੱਛਾ। ਤੇ ਲੈਣ ਤਾਂ ਹੋਰ ਘੋੜਾ ਗਏ ਸੀ, ਫਿਰ ਸਬੱਬ ਇਹਦਾ ਬਣ ਗਿਆ।
ਵੀ ਜਿਹਨੇ ਦੇਖਿਆ ਪਹਿਲਾਂ ਕੋਈ ਹੋਰ ਘੋੜਾ ਸੀ।
ਹਾਂਜੀ, ਹਾਂਜੀ, ਹਾਂਜੀ।
ਖਰੀਦ ਲਿਆ ਕੋਈ ਹੋਰ ਹੈ।
ਹਾਂਜੀ, ਹਾਂਜੀ।
ਸਹੀ ਹੈ ਵੀਰੇ। ਤੇ ਬਈ ਇਹ ਆਪਣੇ ਹੁਣ ਘਰੇ ਰੱਖਿਆ ਹੈ ਜਾਂ ਕਿੱਥੇ, ਕਿਹੜੀ ਜਗ੍ਹਾ ਤੇ ਰੱਖਿਆ ਹੈ?
ਡੱਬਵਾਲੀ ਰੱਖਿਆ ਹੋਇਆ ਜੀ।
ਡੱਬਵਾਲੀ ਹੈ ਨਾ। ਤੇ ਬਈ ਆਪਣਾ
ਬਾਬਾ ਜੀ ਦੇ 2-3 ਕਿਲੋਮੀਟਰ ਚੌਟਾਲਾ ਰੋਡ ਤੇ ਪਿੰਡ ਹੈ ਜੀ ਸ਼ੇਰਗੜ੍ਹ।
ਕਿਹੜਾ ਹੈ?
ਸ਼ੇਰਗੜ੍ਹ।
ਸ਼ੇਰਗੜ੍ਹ।
ਹਾਂਜੀ।
ਠੀਕ ਹੈ ਵੀਰੇ।
ਇੱਕ ਇਹ ਘੋੜਾ ਐਂ ਨਹੀਂਗਾ ਜੀ ਵੀ ਸਾਡਾ ਹੈ ਜਾਂ ਤੁਹਾਡਾ ਹੈ ਜਾਂ ਮੇਰਾ ਹੈ ਜਾਂ ਇਹਦਾ ਜਾਂ ਇਹ ਜਿੰਨੇ ਇੱਥੇ ਖੜੇ ਹੁੰਦੇ ਆ, ਇਹ ਸਾਰਿਆਂ ਦੇ ਹੱਥ 'ਚ ਹੀ ਰੱਸਾ ਹੁੰਦਾ ਇਹਦਾ ਜੀ।
ਬਿਲਕੁਲ ਬਈ।
ਇਹ ਸਰਵ ਸਾਂਝਾ ਹੀ ਹੈ ਜੀ ਇਹ।
ਇੱਕ ਤਾਂ ਬਈ ਬਹੁਤ ਮਤਲਬ ਕਹਿੰਦਾ ਸੀ ਪਿਆਰਾ ਆ ਕਿ ਕਿਸੇ ਨੂੰ ਕਹਿੰਦਾ ਕੁਝ ਨਹੀਂ, ਹਰ ਕੋਈ ਆ ਕੇ ਫੋਟੋ ਕਰਾਈ ਜਾਂਦਾ ਆ, ਕਿਸੇ ਨੂੰ ਕੁਝ ਨਹੀਂ ਕਹਿੰਦਾ ਨਾ।
ਹਾਂਜੀ ਹਾਂਜੀ।
ਬਾਕੀ ਬਈ ਜਿੰਨਾ ਇਹਦਾ ਮਤਲਬ ਆਪਾਂ ਕਹਿ ਸਕਦੇ ਆ ਵੀ ਫੇਸ ਵਗੈਰਾ ਲੰਬਾ ਆ ਜਾਂ ਹੱਡ ਪੈਰ ਖੁੱਲੇ ਆ, ਹਲੇ ਹੋਰ ਕਰੂਗਾ।
ਹਾਂਜੀ ਹਾਂਜੀ।
2 ਇੰਚ ਤਾਂ ਹਲੇ ਆਪਾਂ ਮੰਨ ਕੇ ਚੱਲ ਸਕਦੇ।
ਇਹਦੇ ਹਾਈਟ ਤਾਂ ਇਹਨੇ ਸੁਭਾਵਿਕ ਹੀ ਹੈ ਜੀ, ਇਹਦੀ ਮਦਰ ਆ ਉਹ ਹਾਥੀ ਦੀ ਹੈ ਜੀ।
ਅੱਛਾ ਜੀ।
ਰੂਬੀ ਘੋੜੀ ਦਾ ਨਾਂ ਹੈ ਜੀ, ਉਹ 66 ਇੰਚ ਕੱਦ ਹੈ ਜੀ। ਹਾਥੀ ਉਹ ਭਾਗਸਰ ਵਾਲੇ ਸੁਲਤਾਨ ਦਾ ਆ ਗਿਆ ਜੀ। ਇਧਰੋਂ ਵੀ ਚਾਰ ਪੰਜ ਪੀੜ੍ਹੀਆਂ ਇਹ ਨੁਕਰਾ ਹੈ ਜੀ।
ਅੱਛਾ ਜੀ।
ਉਧਰੋਂ ਵੀ ਚਾਰ ਪੰਜ ਪੀੜ੍ਹੀਆਂ ਨੁਕਰਾ ਹੈ ਜੀ।
ਨੁਕਰਾ ਹੈ। ਬਾਕੀ ਯਾਰ ਦਲਸ਼ੇਰ ਕਾਕੀ ਦਾ ਬਲੱਡ ਲਾਈਨ ਹੀ ਬੜੀ ਵਧੀਆ ਆ।
ਹਾਂਜੀ ਹਾਂਜੀ।
ਉਹ ਬਲੱਡ ਲਾਈਨ ਦੇ ਵਿੱਚ ਘੋੜੇ ਬਹੁਤ ਘੱਟ ਹੀ ਰਹਿ ਗਏ ਆ, ਜਿਹੜੇ ਹੈਗੇ ਆ ਬੜੇ ਵਧੀਆ ਘੋੜੇ ਆ ਨਾ।
ਹਾਂਜੀ।
ਸਹੀ ਹੈ ਵੀਰੇ। ਤੇ ਬਈ ਹੁਣ ਇਹ ਮੰਡੀ ਕਿੰਨੇ ਕੁ ਦਿਨ ਹੋਰ ਰਹੂਗਾ ਜੇ ਮਤਲਬ?
ਮੰਡੀ ਇੱਕ ਅੱਧਾ ਦਿਨ ਹੀ ਹੋਰ ਹੈ ਜੀ।
ਬਸ ਉਸ ਤੋਂ ਬਾਅਦ?
ਅਸੀਂ ਤਾਂ ਭੇਜਦੇ ਸੀ ਅੱਜ ਜੀ।
ਅੱਛਾ ਜੀ।
ਫਿਰ ਉਹ ਚਾਹਣ ਵਾਲੇ ਮਿੱਤਰ ਹੋਰ ਜਿਹੜੇ ਆਉਣ ਕਨੀਓਂ ਰਹਿ ਗਏ ਸੀ, ਫਿਰ ਉਹਨਾਂ ਨੇ ਧੱਕੇ ਨਾਲ ਰਖਾ ਲਿਆ ਜੀ।
ਉਹ ਦੇਖਣ ਵਾਲੇ ਸਹੀ ਹੈ।
ਹੁਣ ਸ਼ਾਮ ਤਾਈਂ ਕੋਸ਼ਿਸ਼ ਹੈ ਵੀ ਭੇਜ ਦਈਏ, ਪਰ ਜੇ ਕੋਈ ਹੋਰ ਮੋਹ ਪਿਆਰਾ ਇਹਦਾ ਫੋਨ ਆ ਗਿਆ ਫਿਰ ਇੱਕ ਦਿਨ ਹੋਰ।
ਇੱਕ ਦਿਨ ਹੋਰ ਰੱਖ ਲਵਾਂਗੇ। ਸਹੀ ਹੈ ਬਾਈ। ਠੀਕ ਹੈ ਬਾਈ, ਤੇ thank you ਬਹੁਤ ਬਹੁਤ, ਤੁਸੀਂ ਟਾਈਮ ਕੱਢਿਆ ਤੇ ਬਾਕੀ ਆਵਾਂਗੇ ਘਰ ਵੀ ਜ਼ਰੂਰ ਵੀਡੀਓ ਬਣਾ ਕੇ ਜਾਵਾਂਗੇ।
ਬਾਈ, ਜ਼ਰੂਰ ਜ਼ਰੂਰ।
ਹਨਾ, ਠੀਕ ਹੈ ਵੀਰੇ, ਓਕੇ।